ਹਾਂਜੀ, ਕਿੱਦਾਂ ਸਾਰੇ? ਅੱਜ ਦੀ ਵੀਡੀਓ 'ਚ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਵੀਡੀਓ ਫੇਰ ਆਪਣੀ ਜਾਨਵਰਾਂ ਬਾਰੇ ਆ। ਤੁਹਾਨੂੰ ਪਤਾ ਵੀ ਡੇਲੀ ਆਪਾਂ ਵੀਡੀਓ ਅਪਲੋਡ ਕਰਦੇ ਹਾਂ। ਜਾਨਵਰਾਂ ਦੇ ਰਿਲੇਟਡ ਕੋਈ ਵੀ ਨੁਸਖਾ, ਕੋਈ ਉਪਾਅ ਆਉਂਦਾ, ਆਪਾਂ ਤੁਹਾਨੂੰ ਦੱਸਦੇ ਹਾਂ। ਅੱਜ ਦਾ ਜਿਹੜਾ ਉਪਾਅ ਹੈਗਾ, ਆਪਾਂ ਉਹ ਦੱਸਦੇ ਹਾਂ। ਜਿਵੇਂ ਗਰਮੀ ਦੇ ਦਿਨਾਂ 'ਚ ਆ ਕੇ ਮੱਝਾਂ ਨੂੰ, ਕਟਰੂਆਂ ਨੂੰ, ਗਾਵਾਂ ਦੇ ਚਿੱਚੜਾਂ ਦੀ ਤਾਦਾਦ ਵੱਧ ਜਾਂਦੀ ਹੈ। ਅੱਜ ਆਪਾਂ ਨੁਸਖਾ ਦੱਸਾਂਗੇ ਜਿਹੜਾ ਅਜਮਾਇਆ ਹੋਇਆ ਚਿੱਚੜਾਂ ਵਾਸਤੇ ਕਾਰਗਰ ਨੁਸਖਾ, ਜਿਹਦੇ ਨਾਲ ਆਪਣੇ ਜਾਨਵਰਾਂ ਦੇ ਚਿੱਚੜ ਨਹੀਂ ਲੱਗਣਗੇ। ਉਹਦੇ ਵਾਸਤੇ ਆਪਾਂ ਨੇ ਲੈਣਾ ਚਾਰ ਸ਼ੈਂਪੂ ਦੀਆਂ ਪੁੜੀਆਂ। ਕਿਸੇ ਵੀ ਕੰਪਨੀ ਦਾ ਸ਼ੈਂਪੂ ਹੋਵੇ, ਚਾਰ ਪੁੜੀਆਂ ਲੈ ਲਿਓ ਤੇ 200 ਗ੍ਰਾਮ ਸਰ੍ਹੋਂ ਦਾ ਤੇਲ ਵਧੀਆ, 200 ਗ੍ਰਾਮ ਸਰ੍ਹੋਂ ਦਾ ਤੇਲ ਤੇ ਇੱਕ ਮੁੱਠੀ ਲੈਣੀ ਹੈ ਸਰਫ ਦੀ, ਇੱਕ ਮੁੱਠੀ ਸਰਫ ਦੀ ਕੋਈ ਵੀ ਹੋਵੇ। ਇਹਨਾਂ ਨੂੰ ਤਿੰਨੇ ਚੀਜ਼ਾਂ ਨੂੰ ਮਿਕਸ ਕਰ ਲਿਓ। ਮਿਕਸ ਕਰਕੇ ਇਹਨਾਂ 'ਚ 5 ਲੀਟਰ ਪਾਣੀ ਪਾ ਲੈਣਾ। 5 ਲੀਟਰ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਨਾਂ ਨੂੰ ਪਿੰਡੇ 'ਤੇ ਲਾ ਦਿਓ ਮੱਝਾਂ ਦੇ। ਇਹਦਾ ਲੀਰ ਨਾਲ, ਕਿਸੇ ਨਾਲ ਜਾਂ ਫੁਹਾਰੇ ਨਾਲ, ਫੁਹਾਰੇ ਨਾਲ ਵੀ ਕਰ ਸਕਦੇ, ਜਿਹੜਾ ਪਾਈਪ ਜਾਂਦਾ ਫੁਹਾਰਾ ਲਾ ਕੇ, ਉਹਦੇ ਨਾਲ ਮੱਝਾਂ ਦੇ ਚਿੱਚੜ ਚਿੱਚੜੀ ਕੁਛ ਨਹੀਂ ਰਹਿਣਾ ਇੱਕ ਵੀ। ਇਹ ਤਿੰਨੇ ਚੀਜ਼ਾਂ ਪਾਉਣੀਆਂ ਨੇ, ਦੁਬਾਰਾ ਦੱਸ ਦਿੰਦੇ ਆਪਾਂ। ਚਾਰ ਪੁੜੀਆਂ ਸ਼ੈਂਪੂ ਦੀਆਂ, ਇੱਕ ਮੁੱਠੀ ਸਰਫ, 200 ਗ੍ਰਾਮ ਸਰ੍ਹੋਂ ਦਾ ਤੇਲ ਤੇ 5 ਲੀਟਰ ਪਾਣੀ। ਇਹਨੂੰ ਮਿਕਸ ਕਰਕੇ ਆਪਾਂ ਮੱਝਾਂ ਦੇ ਰੱਖ ਦਿੰਦੇ ਹਾਂ। ਹਫ਼ਤੇ 'ਚ ਦੋ ਵਾਰੀ ਲਾ ਦਿਓ, ਇਹਦੇ ਨਾਲ ਚਿੱਚੜ ਚਿੱਚੜੀਆਂ ਖਤਮ ਹੋ ਜਾਣਗੇ, ਬਿਲਕੁਲ ਨਹੀਂ ਰਹਿਣੇ। ਕਿਉਂ ਗਰਮੀ ਦੇ ਦਿਨਾਂ 'ਚ ਆ ਕੇ ਹੁਣ ਇਹ ਕਟਰੂਆਂ ਨੂੰ, ਜ਼ਿਆਦਾਤਰ ਕਟਰੂਆਂ ਦੇ ਬਹੁਤ ਜ਼ਿਆਦਾ ਚਿੰਬੜਦੇ ਨੇ ਚਿੱਚੜ ਤੇ ਮੱਝਾਂ ਦਾ ਹੀ ਬਹੁਤ ਜ਼ਿਆਦਾ ਚਿੱਚੜ ਲੱਗ ਜਾਂਦਾ ਨੇ। ਇਹ ਚੀਜ਼ ਤੁਸੀਂ ਅਜਮਾ ਕੇ ਦੇਖਿਓ। ਸਰ੍ਹੋਂ ਦਾ ਤੇਲ ਤਾਂ ਊਂ ਵੀ ਲਾਭਦਾਇਕ ਹੁੰਦਾ ਮੱਝਾਂ ਵਾਸਤੇ। ਸਰ੍ਹੋਂ ਦੇ ਤੇਲ ਨਾਲ ਪਿੰਡੇ ਦੀ ਸ਼ਾਈਨਿੰਗ ਵਧੂਗੀ ਇਹਨਾਂ ਦੀ ਤੇ ਜਿਹੜਾ ਆਪਾਂ ਸਰਫ ਸ਼ੈਂਪੂ ਵਿੱਚ ਪਾਵਾਂਗੇ, ਉਹਦੇ ਨਾਲ ਚਿੱਚੜ ਚਿੱਚੜੀਆਂ ਦਾ ਖਾਤਮਾ ਵੀ ਹੋਊਗਾ। ਜ਼ਰੂਰ ਇੱਕ ਵਾਰੀ ਟਰਾਈ ਕਰਕੇ ਦੇਖਿਓ। ਆਪਾਂ ਵੀ ਟਰਾਈ ਕੀਤਾ, ਰਿਜ਼ਲਟ ਵਧੀਆ ਹੈਗਾ, ਤਾਂ ਹੀ ਆਪਾਂ ਸੋਚਿਆ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਈਏ। ਵਧੀਆ ਨੁਸਖਾ ਹੈਗਾ, ਜ਼ਰੂਰ ਟਰਾਈ ਕਰਿਓ। ਤੇ ਜੇ ਕਿਸੇ ਨੇ ਪਹਿਲਾਂ ਟਰਾਈ ਕਰਿਆ ਹੋਇਆ ਤਾਂ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਹਾਂ ਵਧੀਆ, ਨਹੀਂ ਵਧੀਆ। ਤੇ ਜੇ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇੱਦਾਂ ਦੀਆਂ ਵੀਡੀਓ ਆਉਂਦੀਆਂ ਹੀ ਰਹਿਣਗੀਆਂ। ਆਪਾਂ ਡੇਲੀ ਹੁਣ ਇੱਕ ਵੀਡੀਓ ਅਪਲੋਡ ਕਰਦੇ ਤਾਂ ਹੈਗੇ ਹਾਂ। ਹੋਰ ਕਰ ਇਹਦੇ ਨਾਲ ਆਪਾਂ ਨੂੰ ਵਧੀਆ ਆਪਣਾ ਮਨੋਬਲ ਵੱਧਦਾ ਵੀ ਹਾਂ, ਲੋਕ ਆਪਾਂ ਨੂੰ ਚੰਗਾ ਕਹਿੰਦੇ ਨੇ, ਕਮੈਂਟ ਕਰਦੇ ਨੇ, ਤਾਂ ਆਪਾਂ ਹੋਰ ਵੀਡੀਓ ਪਾਇਆ ਕਰਾਂਗੇ ਵੱਧ ਤੋਂ ਵੱਧ। ਤੇ ਆਪਣੇ ਦੋਸਤਾਂ ਤੱਕ ਚੈਨਲ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਧੰਨਵਾਦ। ਮਿਲਦੇ ਹਾਂ ਅੱਗੇ ਆਪਾਂ ਕਿਸੇ ਹੋਰ ਨਵੀਂ ਵੀਡੀਓ ਨਾਲ। ਇਹ ਨੁਸਖਾ ਜੇ ਵਧੀਆ ਲੱਗਿਆ, ਕਮੈਂਟ ਕਰ ਦਿਓ ਤੇ ਚੈਨਲ ਸ਼ੇਅਰ ਕਰ ਦਿਓ। ਧੰਨਵਾਦ।